ਅਮਰਜੀਤ ਸਿੰਘ ਆ ਜੀ ਮੇਰਾ, ਸੰਨਾ ਗੁਲਾਬ ਸਿੰਘ ਆ। ਬੇਟਾ ਮੇਰਾ ਸੁਖਜੀਤ ਸਿੰਘ sarpanch ਬਣਿਆ ਸੀਗਾ ਜੀ। ਉਹ ਉਹਨਾਂ ਨੂੰ ਨਸ਼ੇ ਤੋਂ ਰੋਕਦੇ ਸੀ, ਨਸ਼ੇ ਦਾ ਵਪਾਰ ਕਰਦੇ ਸੀ। ਨਸ਼ੇ ਦੇ ਵਿੱਚ ਹੋ ਕੇ ਬੇਟੇ ਦੇ ਮੇਰੇ ਸੱਟਾਂ ਮਾਰੀਆਂ ਨੇ, ਵਰਸਾ ਮਾਰ ਗਏ। ਮੇਰੇ ਵੀ ਸੱਟਾਂ ਮਾਰੀਆਂ, ਸਿਰ 'ਚ ਵੀ ਮਾਰੀ ਆ, ਮੇਰੇ ਬੱਖੀ 'ਚ ਵੀ ਵਰਸਾ ਵੱਜਿਆ ਵਾ। ਹਾਂਜੀ, ਬੰਦੇ ਬਹੁਤ ਸੀਗੇ ਤੇ ਆ ਕੇ ਸਾਡੇ ਮਨ ਘਰ ਵਾਂਗੂ ਹੋ ਗਏ। ਬਾਹਰ 'ਚ ਆ ਕੇ ਡਲਾ ਦੱਪਾ ਵੀ ਚਲਾਇਆ, ਵਰਸਾ ਵੀ ਚਲਾਇਆ, ਬਹੁਤ ਸਾਡੇ ਘਟਨਾ ਵਰਤ ਗਈ ਜੀ।
ਡੈਥ ਕਿਹਦੀ ਹੋ ਗਈ ਜੀ?
ਸੁਖਜੀਤ ਸਿੰਘ ਜੀ, ਮੇਰੇ ਮੁੰਡੇ ਦੀ, sarpanch ਦੀ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਚਾਹੁੰਦੇ ਹੋ ਤੁਸੀਂ?
ਸਾਡਾ ਜੀ ਉਹਨਾਂ ਦੇ ਪਰਚਾ ਹੋਣਾ ਚਾਹੀਦਾ, ਸਜ਼ਾ ਮਿਲਣੀ ਚਾਹੀਦੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡਾ ਮੁੰਡਾ ਰੋਕਦਾ ਸੀਗਾ, ਸਾਰੇ ਬੱਚਿਆਂ ਨੂੰ ਰੋਕਦਾ ਸੀ ਵੀ ਤੁਸੀਂ ਗਲਤ ਲੀਹ ਤੇ ਲਾਉਣੇ ਹੋ ਜੀ। ਹਾਂ, ਉਹਨਾਂ ਨੇ ਗਲਤ ਲੀਹ ਤੇ ਲਾਉਣਾ ਸ਼ੁਰੂ ਕਰਤਾ ਜੀ, ਬਦਨਾਮੀ ਕਰ ਗਏ sarpanch ਦੀ। ਫਿਰ ਆ ਕੇ sarpanch ਦੇ ਹਮਲਾ ਕਰਿਆ ਜੀ ਉਹਨਾਂ ਨੇ।
ਕਿੰਨੇ ਜਣੇ ਹਮਲਾ ਕੀਤਾ ਜੀ?
ਬੰਦੇ ਬਹੁਤ ਸੀਗੇ ਜੀ, ਬੰਦੇ ਤਾਂ 25-30 ਸੀਗੇ ਜੀ। ਹਾਂ, ਉਹਨਾਂ ਨੇ ਬਾਹਰੋਂ ਵੀ ਬੰਦੇ ਮੰਗਾਏ ਸੀ, ਆਪ ਵੀ ਘਰ ਦਾ ਪਰਿਵਾਰ 16-17 ਜਾਣੇ ਸੀਗੇ ਜੀ।
ਨਾਂ ਜੀ ਬਲਕਰਨ ਸਿੰਘ ਆ ਜੀ। ਘਟਨਾ ਜੀ ਛੰਨਾ ਗੁਲਾਬ ਸਿੰਘ ਜੀ, ਮੇਰੇ ਚਾਚੇ ਦਾ ਮੁੰਡਾ sarpanch ਸੀਗਾ ਜੀ। ਉਹ ਸਾਡੇ ਘਰੋਂ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ। ਉਹ ਰੋਟੀ ਖਾ ਕੇ ਬਾਹਰ ਨਿਕਲਿਆ ਬਾਹਰ 'ਚ, ਅਤੇ ਬਾਹਰ ਜੀ ਇੱਕ ਮੁੰਡਾ ਚਿੱਟਾ ਲਾਉਂਦਾ ਜੀ, ਸਾਡੇ ਪਿੰਡ 'ਚ ਤਿੰਨ ਚਾਰ ਲਾਉਂਦੇ ਆ। ਉਹ ਉਹਨੂੰ ਉਹਦੇ ਨਾਲ ਜਿੱਦਣ ਲੱਗ ਗਿਆ ਮੁੰਡਾ ਆ ਕੇ। ਜਦੋਂ ਜਿੱਦਣ ਲੱਗ ਗਿਆ ਜੀ, ਮੈਂ ਗਿਆ ਬਾਹਰ ਅਤੇ ਮੈਂ ਜਾ ਕੇ ਉਹਦੇ ਨੂੰ ਇਹ ਜਿੱਦਣ ਜੇ ਪਏ ਅਤੇ ਮੈਂ ਛੁਡਾ ਤੇ। ਮੁੜ ਕੇ ਜੀ ਉਹ ਆਪਦੇ ਆਪਦੇ ਘਰਾਂ ਨੂੰ ਵਗ ਗਏ, ਉਹ ਆਪਦੇ ਘਰੇ ਵਗ ਗਿਆ। ਅਤੇ ਜਦੋਂ ਇਹ ਤੋਂ ਬਾਅਦ ਅਸੀਂ ਗਏ ਜੀ, ਉਹ ਕਹਿੰਦੇ ਵੀ ਬੰਦੇ ਇਕੱਠੇ ਕਰੀ ਜਾਂਦੇ ਆ। ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਗ ਗਏ ਜੀ, ਮੇਰੇ ਚਾਚੇ ਦੇ ਮੁੰਡੇ sarpanch ਦੇ। ਕਦੋਂ ਉਹਨਾਂ ਦੇ ਘਰੇ ਗਏ, ਉਹ ਜੀ 40-50 ਜਾਣੇ ਇਕੱਠੇ ਹੋ ਕੇ ਆ ਗਏ ਅਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ, ਵਰਸੇ ਨਾਲੇ ਫਾਇਰ ਕੀਤੇ ਉਹਨਾਂ ਨੇ। ਇਹਦੇ ਜੀ ਢਿੱਡ 'ਚ ਵਰਸਾ ਵੱਜ ਗਿਆ। ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਭਦੌੜ ਲੈ ਕੇ ਗਏ, ਉੱਥੇ ਜੀ ਆਕਸੀਜਨ ਹੈ ਨਹੀਂ ਸੀਗੀ, ਤਾਂ ਕਰਕੇ ਜੀ ਉਹਨਾਂ ਨੇ ਇੱਥੇ ਬਰਨਾਲੇ ਤੋਰਤਾ। ਇੱਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸਾਹ ਪੂਰੇ ਹੋ ਗਏ। ਇਹ 7, 7:30 ਵਜੇ ਹੋਈ ਆ ਜੀ। ਜਾਣੇ ਅਸੀਂ ਸੀਗੇ ਜੀ 5-7 ਜਾਣੇ, ਉਹ ਸੀਗੇ ਘੱਟੋ ਘੱਟ 50 ਜਾਣਿਆਂ ਦੇ ਆਸ ਪਾਸ। ਸੱਟਾਂ ਜੀ ਸਾਡੇ ਅਜੇ ਵਾਹਵਾ ਜਾਣਿਆਂ ਦੇ ਆ, 5-7 ਜਾਣਿਆਂ ਦੀ ਆ, ਸਾਰਿਆਂ ਦੀ ਆ ਸੱਟਾਂ। ਕਿਉਂ ਅਸੀਂ ਘੱਟ ਸੀਗੇ ਜੀ ਜਾਣੇ ਅਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ। ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ। ਅਸੀਂ ਤਾਂ ਜੀ ਇਹੀ ਚਾਹੁੰਦੇ ਹਾਂ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲਓ, ਕਿ police ਵਾਲਿਆਂ ਨਾਲ ਗੱਲ ਕਰਾ ਕੇ ਦਵੱਲੇ ਆ ਜੀ ਉਹ ਘਰੋਂ। ਨਾ ਭਦੌੜ ਵਾਲੀ police ਆਈ ਆ ਟਾਈਮ 'ਤੇ, ਆਪਦਾ ਪਈ ਰਹਿੰਦੇ ਆ ਉੱਥੇ। ਬਸ ਚਿੱਟਾ ਰੋਕਣ ਨੂੰ ਕਾਹਦਾ ਬਈ ਯਾਰ, ਜਿਹੜੇ ਬੰਦੇ ਸਾਡੇ ਬੰਦੇ ਦੇ ਮਾਰ ਕੇ ਗਏ ਆ ਵੀ ਉਹਨਾਂ ਨੂੰ ਫੜੇ police, ਅਸੀਂ ਤਾਂ ਇੰਨਾ ਹੀ ਕਹਿੰਦੇ ਆ। ਸੁਭਾਅ ਬਾਈ ਯਾਰ ਪੂਰਾ ਵਧੀਆ ਸੀਗਾ। ਜੇ ਬਾਈ ਸੁਭਾਅ ਮਾੜਾ ਹੁੰਦਾ ਪਿੰਡ sarpanch ਕਿਉਂ ਬਣਾਉਂਦਾ?
450 ਵੋਟ ਨਾਲ ਜਿੱਤਿਆ ਬਾਈ।
ਹਾਂ, ਉਹਨਾਂ ਨੂੰ ਤਾਂ ਬਾਈ 250 ਵੋਟ ਵੀ ਨਹੀਂ ਪਈ ਸੀਗੀ ਦੂਜਿਆਂ ਨੂੰ ਤਾਂ ਪੂਰੀ। ਜਿਸ ਤਾਂ ਬਾਈ ਉਹ ਬਣਾਈ ਵੀ ਉਹਨਾਂ ਦਾ ਇਰਾਦਾ ਸੀਗਾ, ਨਹੀਂ ਬੰਦਾ ਜਿੱਤ ਕੇ ਕੌਣ ਆ ਸੱਟ ਮਾਰ ਕੇ ਜਾਂਦਾ ਹੁੰਦਾ ਬਾਈ ਯਾਰ, ਇਰਾਦਾ ਕਰਕੇ ਆਏ ਸੀ ਉਹ। ਮੈਂ ਬਾਈ ਨਾਲ ਹੀ ਸੀਗਾ, ਮੇਰੇ ਵੀ ਵੱਜੀ ਇੱਥੇ ਬਾਂਹ 'ਤੇ ਸੱਟ।
ਹਾਂਜੀ ਬਾਈ ਜੀ, ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਹੋ ਮਤਲਬ?
ਬਾਈ ਜੀ, ਮੇਰਾ ਨਾਮ ਬੂਟਾ ਸਿੰਘ, ਸਾਬਕਾ sarpanch ਸਿਧਾਣਾ। ਇਹ ਸੁਖਜੀਤ ਮੇਰੇ ਮਾਮਾ ਜੀ ਦਾ ਬੇਟਾ ਸੀਗਾ ਜੀ।
ਸ਼ਾਮ ਦਾ ਟਾਈਮ ਸੀਗਾ, ਸੁਭਾਅ ਦਾ ਵਧੀਆ ਬੰਦਾ ਸੀਗਾ। ਪਹਿਲਾਂ ਇਹਨੇ ਸਰਪੰਚੀ ਬਣਨ ਤੋਂ ਪਹਿਲਾਂ ਪਹਿਲਾਂ ਹੀ ਪਿੰਡ ਦੇ ਵਿੱਚ ਜਦੋਂ ਕੋਈ SCBC ਭਰਾ ਦੇ ਵਿਆਹ ਹੁੰਦਾ ਅੱਗੇ ਲੜਕੀ ਦਾ, ਤਾਂ ਇਹਨੇ ਵਿਆਹ ਤੋਂ ਪਹਿਲਾਂ 11,000 ਰੁਪਈਆ ਸ਼ਗਨ ਦੇ ਕੇ ਆਉਣਾ ਹੀ ਆਉਣਾ ਸੀਗਾ। ਉਹ ਵੀ ਕੋਈ ਪਿੰਡ ਵਿੱਚ ਕਿਸੇ ਦਾ ਦੁੱਖ ਦਾ ਸੁੱਖ ਦਾ ਆਪਦੀ ਗੱਡੀ ਤੇ ਆਪੇ ਲਿਜਾ ਕੇ ਇਲਾਜ ਕਰਾਉਂਦਾ ਸੀ। ਇਹਦੇ ਸਾਰੇ ਆ ਪਿੰਡ ਵਾਲੇ ਗਵਾਹ ਨੇ ਇਸ ਗੱਲ ਦੇ, ਜੇ ਬੰਦਾ ਇਸ ਤਰ੍ਹਾਂ ਦਾ ਨਾ ਹੋਵੇ। ਹੁਣ ਇਹ ਬੜੀ ਵੱਡੀ ਲੀਡ ਨਾਲ ਪਿੰਡ ਦੇ ਵਿੱਚੋਂ ਸਾਰਿਆਂ ਨੂੰ ਛੋਟੀ ਉਮਰ ਦਾ barnala ਜ਼ਿਲ੍ਹੇ ਚੋਂ ਮੁੰਡਾ ਸੀਗਾ, ਬੜੀ ਵੱਡੀ ਲੀਡ ਨਾਲ sarpanch ਜਿੱਤਿਆ ਸੀਗਾ।
ਇਹ ਕਿਹੜੀ ਪਾਰਟੀ ਦੇ sarpanch ਬਣੇ ਸੀ?
ਇਹ ਆਮ ਆਦਮੀ ਦਾ sarpanch ਸੀਗਾ ਜੀ, ਇਹ ਆਪਣਾ ਆਮ ਆਦਮੀ ਦਾ sarpanch ਸੀਗਾ ਜੀ। ਬੜੇ ਵਧੀਆ ਲਿੰਕ ਨੇ MLA ਸਾਹਿਬ ਨਾਲ ਇਹਦੇ। ਹੁਣ ਰਾਤ ਕੀ ਹੋਇਆ, ਰਾਤ 40-45 ਬੰਦਿਆਂ ਨੇ ਵਾਰ 'ਚ ਆ ਕੇ ਲੜਕਰੇ ਮਾਰ ਕੇ, ਇੱਟਾਂ ਮਾਰ ਕੇ ਇਹਨੂੰ ਬਾਅਦ 'ਚ ਉਹ ਕਰਨ ਲੱਗ ਗਏ। ਜਦੋਂ ਗੇਟ ਖੋਲ੍ਹ ਕੇ ਦੇਖਿਆ ਤਾਂ ਇਹਦੇ ਧੜਾ ਧੜ ਡਾਂਗਾ ਸੋਟਿਆਂ ਨਾਲ ਵਾਰ ਕਰਤਾ। ਇੱਕ ਕੋਈ ਵਰਸ਼ਾ ਦੱਸਦਾ ਜੀ, ਵਰਸ਼ਾ ਵਿੱਚ ਦੀ ਲੰਘ ਗਿਆ ਤੇ ਉਹਦੇ ਨਾਲ ਇਹਦੀ ਮੌਤ ਹੋ ਗਈ ਜੀ ਥਾਂ।
ਤੇ ਹਵਾਈ ਫਾਇਰ ਵੀ ਕੀਤੇ ਜੀ?
ਹਵਾਈ ਫਾਇਰ, ਹਾਂਜੀ, ਹਵਾਈ ਫਾਇਰ ਦੇ ਖੋਖੇ ਮੌਜੂਦ ਨੇ ਸਾਡੇ ਕੋਲੇ। ਬਹੁਤ ਹਵਾਈ ਫਾਇਰ ਹੋਇਆ, police ਵੀ ਚੱਕ ਕੇ ਲੈ ਗਈ ਹੈ ਖੋਖੇ ਕੁਛ। ਹਾਂਜੀ।
ਤੇ ਹੁਣ ਪਿੰਡ 'ਚ ਕਿਹੋ ਜਿਹਾ ਸ਼ੋਕ ਹੈ ਜੀ?
ਪਿੰਡ ਦੇ ਵਿੱਚ ਜੀ ਬਹੁਤ ਸੋਗਮਈ ਉਹ ਹੈ, ਕੋਈ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ ਵੀ ਆਹ ਕੀ ਗੱਲਬਾਤ ਹੋ ਗਈ। ਨੌਜਵਾਨ ਮੁੰਡਾ ਸੀ, ਕੁਆਰਾ ਸੀਗਾ, ਪਿੰਡ ਸਾਰੇ ਪਿੰਡ ਹੀ ਨਾਲ ਆਈ ਸਾਡੇ। ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਇਨਸਾਫ ਚਾਹੁੰਦੇ ਆ ਜੀ, ਇਨਸਾਫ ਦੀ ਲੋੜ ਆ। ਇਹਦਾ ਡੈਡੀ ਦੇ ਵੀ ਸੱਟਾਂ ਵੱਜ ਗਈਆਂ ਜੀ, ਉਹਦੇ ਵੀ ਸੇਮ ਟੂ ਸੇਮ ਉਵੇਂ ਹੀ ਹਮਲੇ ਹੋਏ ਆ, ਜਿਵੇਂ ਮਿਥਕੀ ਆਈ ਹੁੰਦੀ ਹੈ ਨਾ ਧਿਰ, ਉਵੇਂ ਜੇ ਕਰੀ ਉਹਦੇ ਭੱਲਾ ਮਾਰਿਆ, ਸਿਰ ਸੱਟ ਮਾਰੀ ਹੈ। ਉਹ ਆਪਣੇ ਇੱਥੇ ਬਠਿੰਡੇ ਦਾ ਐਡਮਿਟ ਨੇ ਜੀ ਏਮਜ ਦੇ ਵਿੱਚ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਜੀ?
ਇਨਸਾਫ ਹੀ ਚਾਹੁੰਦੇ ਆ ਜੀ। ਦੇਖੋ ਜੀ, ਐਡਾ ਵੱਡਾ ਘਟਨਾਕ੍ਰਮ ਹੋ ਗਿਆ, ਇੰਨੀ ਸੱਟ ਵੱਜੀ, ਆਹ ਉਮਰ ਚਲੇ ਜਾਣਾ, ਚੰਗੇ ਕੰਮ ਕਰਦੇ ਇਨਸਾਨ ਨੇ, ਮੌਜੂਦਾ sarpanch ਦੀ ਮੌਤ ਹੋ ਜਾਣੀ, ਐਦੂ ਵੱਡਾ ਘਟਨਾਕ੍ਰਮ ਕੀ ਹੋਊਗਾ। ਇਸ ਤੇ ਇਹੀ ਚਾਹੁੰਦੇ ਆ ਵੀ ਦੇਖੋ ਸਾਡੇ ਤਾਂ ਨਹੀਂ ਮੁੜ ਕੇ ਆਉਣਾ।
ਮੇਨ ਲੜਾਈ ਦਾ ਮਕਸਦ ਕੀ ਸੀ?
ਮੇਨ ਮਕਸਦ ਸੀਗਾ ਜੀ ਸਰਪੰਚੀ ਹਾਰਨਾ। ਉਹ ਸਰਪੰਚੀ ਦੀ ਚੋਣ ਹਾਰੇ ਨੇ, ਉਹਨਾਂ ਤੋਂ ਆਪਦੀ ਹਾਰ ਬਰਦਾਸ਼ਤ ਨਹੀਂ ਹੋਈ। ਤੇ ਇੱਕ ਮੇਨ ਲੜਾਈ ਸੀ ਚਿੱਟੇ ਦੀ ਜੀ। sarpanch ਸਾਹਿਬ ਸੀਗੇ ਜਿਹੜੇ, ਉਹ ਚਿੱਟਾ ਰੋਕਦੇ ਸੀ ਵੀ ਚਿੱਟਾ ਨਹੀਂ ਮੈਂ ਪੀਣ ਦੇਣਾ ਤੇ ਨਾ ਪਿੰਡ 'ਚ ਵਿਕਣ ਦੇਣਾ। ਉਹਦੇ ਵਿੱਚ ਉਹ ਧਿਰ ਨੂੰ ਹਾਜ਼ਮ ਨਹੀਂ ਆਈ ਇਹ ਗੱਲ ਜੀ, ਇਸ ਵਿਸ਼ੇ ਨੂੰ ਲੈ ਕੇ ਲੜਾਈ ਹੋਈ ਸੀ।
ਹਾਂਜੀ, ਮਿਤੀ 15/12/2024 ਸ਼ਾਮ ਤਕਰੀਬਨ 7 ਵਜੇ ਦਾ ਇੰਸੀਡੈਂਟ ਹੈ ਜੀ। ਇਹ ਹੈਗਾ ਜੀ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜੋ ਕਿ PS Bhadaur sub division ਤਪਾ ਵਿੱਚ ਪੈਂਦਾ ਜੀ। ਇਹਦੇ ਵਿੱਚ ਸ਼ਾਮ 7 ਵਜੇ ਦੋ ਧਿਰਾਂ ਦਾ ਆਪਸ ਵਿੱਚ ਟਕਰਾਅ ਹੋਇਆ, ਜਿਹਦੇ ਵਿੱਚ ਜਿਹੜਾ ਮੌਜੂਦਾ sarpanch ਸੁਖਜੀਤ ਸਿੰਘ ਹੈ, ਇਹ ਗੰਭੀਰ ਜ਼ਖਮੀ ਹੋ ਗਿਆ। ਨਾਲ ਹੀ ਇਹਦੇ ਫਾਦਰ ਨੂੰ ਵੀ ਸੱਟਾਂ, ਅਮਰਜੀਤ ਸਿੰਘ ਨੂੰ ਵੀ ਸੱਟਾਂ ਲੱਗੀਆਂ। ਸੁਖਜੀਤ ਸਿੰਘ ਨੂੰ ਹਸਪਤਾਲ ਲਿਜਾਂਦੇ ਰਸਤੇ 'ਚ ਇਹਦੀ ਡੈਥ ਹੋ ਜਾਂਦੀ ਹੈ ਜੀ ਸੱਟਾਂ ਦੇ ਕਾਰਨ, ਤੇ ਜੋ ਕਿ ਇਹਦਾ ਫਾਦਰ ਜੋ ਕਿ ਅਜੇ ਜੇਰੇ ਇਲਾਜ ਹੈ। ਤੇ ਫਾਦਰ ਦੇ ਦਿੱਤੇ ਹੋਏ ਬਿਆਨਾਂ ਦੇ ਮੁਤਾਬਕ ਉੱਥੇ ਜੋ ਉਹਨਾਂ ਲਿਖਾਇਆ ਕਿ ਜਿਹੜੀ ਗੁਰਚਰਨ ਸਿੰਘ ਧਿਰ ਹੈ, ਉਹਦੇ ਵੱਲੋਂ ਇਹਨਾਂ ਤੇ ਹਮਲਾ ਕੀਤਾ ਗਿਆ। ਇਹਦੇ ਵਿੱਚ ਤੇਜ਼ ਤਰਾਰ ਹਥਿਆਰ ਵਰਤੇ ਗਏ ਨੇ ਤੇ ਇਹਦੇ ਵਿੱਚ ਅਰਾਊਂਡ 15 ਤੋਂ 20 ਬੰਦਿਆਂ ਦਾ ਇਹਨਾਂ ਨੇ ਜ਼ਿਕਰ ਕੀਤਾ, ਜੋ ਕਿ ਅਸੀਂ ਵੈਰੀਫਾਈ ਕਰ ਰਹੇ ਹਾਂ। ਤੇ ਮੌਕੇ ਤੇ ਹੀ ਸ਼ਾਮ ਨੂੰ ਹੀ ਸਾਡੇ ਮਾਨਯੋਗ SSP ਸਾਹਿਬ ਵੱਲੋਂ ਵੱਖ-ਵੱਖ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ CIA staff ਵੀ ਨਾਲ ਸਾਡੇ ਨਾਲ ਸਹਿਯੋਗ ਤੇ ਹੈ, ਤੇ ਟੈਕਨੀਕਲ ਐਂਗਲ ਅਸੀਂ ਦੇਖਦੇ ਹੋਏ ਸਾਰਿਆਂ ਨੂੰ ਅਸੀਂ ਛੇਤੀ ਹੀ ਰਾਉਂਡ ਅਪ ਕਰਕੇ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਜਿਵੇਂ ਪਰਿਵਾਰ ਵੱਲੋਂ ਆਖਿਆ ਗਿਆ ਇਹ ਲੜਾਈ ਨਸ਼ੇ ਨੂੰ ਲੈ ਕੇ ਹੋਈ ਹੈ, ਇਹ ਕੀ ਪੂਰਾ ਮਾਮਲਾ ਜੀ?
ਇਹ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ, ਇਹ ਅਸੀਂ ਵੈਰੀਫਾਈ ਕਰ ਲੈਂਦੇ ਹਾਂ। ਫਿਲਹਾਲ ਤੱਕ ਤਾਂ ਹੁਣ ਦੀ ਜੋ ਹੁਣ ਦੀ ਜਾਣਕਾਰੀ ਹੈ, ਉਹਦੇ ਵਿੱਚ ਤਾਂ ਇਹਨਾਂ ਦੋਨਾਂ ਧਿਰਾਂ ਦਾ ਆਪਸ ਵਿੱਚ ਪੁਰਾਣੀ ਰੰਜਿਸ਼ ਚੱਲਦੀ ਆ ਰਹੀ, ਜੋ ਹੁਣ ਤੱਕ ਪਤਾ ਲੱਗਿਆ। ਆਹ ਐਂਗਲ ਵੀ ਤੁਹਾਡਾ ਨਸ਼ੇ ਵਾਲਾ ਵੈਰੀਫਾਈ ਕਰ ਲਿਆ ਜਾਵੇਗਾ।
ਸਰ, ਪਰਚਾ ਦਰਜ ਹੋ ਗਿਆ ਤੇ ਕੋਈ ਮੁਲਜ਼ਮ ਅਰੈਸਟ ਹੋਇਆ ਜੀ?
ਹਾਂ, ਉਹਦੇ ਫਾਦਰ ਦੇ ਬਿਆਨ ਹੁਣ ਲਿਖੇ ਜਾ ਰਹੇ ਨੇ, ਕਿਉਂਕਿ ਪਹਿਲਾਂ ਉਹ ਫਿਟ ਨਾ ਹੋਣ ਕਰਕੇ ਬਿਆਨ ਨਹੀਂ ਲਿਖੇ, ਤੇ ਉਹ ਅਸੀਂ 103 BNS ਤਹਿਤ ਪਰਚਾ ਰਜਿਸਟਰ ਕੀਤਾ ਜਾ ਰਿਹਾ ਥਾਣਾ PS Bhadaur ਵਿਖੇ।
ਤੇ ਸਰ, ਪੋਸਟਮਾਰਟਮ ਹੋ ਗਿਆ ਜੀ?
ਨਹੀਂ, ਪੋਸਟਮਾਰਟਮ ਅਜੇ ਹੋਣਾ ਬਾਕੀ ਹੈ।